ਕਿ ਮਾਂ ਵੀ ਅੰਨੀ ਧੀ ਵੀ ਅੰਨੀ ਪੁੱਤ ਵੀ ਅੰਨਾ ਅੰਨਾ ਅਜਵਾਈ ਰੱਬ ਨੇ ਸਾਨੂੰ ਭਾਗ ਲਾਇਆ ਉਹ ਨੌ ਵੀ ਅੰਨੀ ਆਈ ਇਹ ਆ ਕੇ ਅੰਦਾ ਬਣ ਗਿਆ ਜੇ ਪੰਜਾਬ ਚ ਪੈਸਾ ਲਾਉਣਾ ਪੰਜਾਬ ਚ ਕੰਮ ਕਰਨ ਤੇ ਬੰਦਿਆਂ ਨੂੰ ਕਰਨਾ ਪਊਗਾ ਜਿਹੜੇ ਨਿਜਮ ਨੇ ਉਹ ਬੰਦਦੇ ਨੇ ਉਹ ਰੱਖਣੇ ਪੈਣਗੇ ਵਾਟਰ ਟ੍ਰੀਟਮੈਂਟ ਪਲਾਟ ਲਾਉਣੇ ਪੈਣਗੇ ਐਵੇਂ ਹਵਾ ਦੇ ਵਿੱਚ ਛੋਟੇ ਨਾ ਮਾਰੀ ਜਾਓ ਮੁੱਖ ਮੰਤਰੀ ਲਈ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਿਕ ਕੁਰਸੀ ਮਾਲ ਦੇ ਹੋ ਮਿਲ ਗਈ ਐ ਮਖਮਲ ਦੀ ਰਜਾਈ ਲੈਕ ਤੇ ਤਰਪਾਲ ਦਿਓ ਤਰਪਾਲ ਲੈਣ ਆਲੇ ਤੁਸੀਂ ਲੋਕ ਮਖਮਲ ਦੀਆਂ ਰਜਾਈਆਂ ਪਹਿਣ ਆਲੇ ਹੋਣ ਬੜਗੇ ਤੁਸੀਂ ਆਲੇ ਪਾਣੀ ਮੋਰਚੇ ਦੇ ਉੱਤੇ ਪਹੁੰਚੇ ਅਹੁਦੇਦਾਰ ਸਹਿਬਾਨ ਇਸ ਟੀਮ ਦੇ ਮੈਂਬਰ ਸਹਿਬਾਨ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 2 2.5 ਸਾਲ ਪਹਿਲਾਂ ਜਦੋਂ ਅਸੀਂ ਇਹ ਸਰਕਾਰ ਚੁਣੀ ਸੀ ਸਾਰਿਆਂ ਦੇ ਮਨ ਦੇ ਵਿੱਚ ਬੜੇ ਬਲਬਲੇ ਬੜੇ ਚਾਅ ਸੀਗੇ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਬਦਲਾਅ ਆਊਗਾ ਪੰਜਾਬ ਤਰੱਕੀ ਦੀ ਰਾਹ ਤੇ ਜਾਊਗਾ ਪੰਜਾਬ ਦੇ ਲੋਕ ਸੌਖੇ ਹੋਣਗੇ ਪੰਜਾਬ ਦੇ ਲੋਕਾਂ ਨੂੰ ਧਰਮਿਆ ਤੋਂ ਨਜਾਤ ਮਿਲੂਗੀ ਲੋਕਾਂ ਦੀਆਂ ਮੁਸ਼ਕਲਾਂ ਲੋੜਗੀਆਂ ਪਰ ਇੰਨਾ ਅਫਸੋਸ ਇੰਨੀ ਜਦੋਂ ਜ਼ਿਆਦਾ ਇੰਨਾ ਦੁੱਖ ਹੈ ਕਿ ਗੱਲਾਂ ਤੇ ਸਾਨੂੰ ਕੀਤੀਆਂ ਸੀ ਨਸ਼ਾ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਮਾਫੀਆ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਰੇਤ ਸ਼ਰਾਬ ਟਰਾਂਸਪੋਰਟ ਇਸ ਸਾਰੇ ਕਾਰੋਬਾਰ ਨੂੰ ਸਹੀ ਕਰਨ ਦੀ ਮਾਫੀਆ ਤੋੜਨ ਦੀ ਪਰ ਦੁੱਖ ਇਸ ਗੱਲ ਦਾ ਹੈ ਕਿ ਅਜੇ ਤੱਕ ਸਾਡੇ ਕੋਲੋਂ ਗੰਦਾ ਪਾਣੀ ਨਹੀਂ ਬੰਦ ਹੋਇਆ ਜਿਹਦੇ ਲਈ ਅੱਜ ਆਦ ਸੰਗਤ ਜਿਹੜੀ ਜੂਝ ਰਹੀ ਹੈ ਜਿਹਦੇ ਲਈ ਮੋਰਚਾ ਲੱਗਾ ਬੜੇ ਲੰਮੇ ਸਮੇਂ ਤੋਂ ਕਿਸ ਕਿਸ ਤਰੀਕੇ ਦੇ ਭਾਸ਼ਣ ਤੁਹਾਨੂੰ ਸੁਣਾਏ ਜਾਂਦੇ ਸੀਗੇ ਸਾਨੂੰ ਕਿਸ ਤਰੀਕੇ ਚਲਾਵੇ ਜਿਹਾ ਜਾਂਦਾ ਸੀਗਾ ਸਾਨੂੰ ਕਿਸ ਤਰੀਕੇ ਲਾਰੇ ਲਾਏ ਜਾਂਦੇ ਸੀਗੇ ਔਰ ਜੇ ਮੈਂ ਸਰਕਾਰ ਦੀ ਇਹਦੇ ਮੁੱਖ ਮੰਤਰੀ ਦੀ ਇਹਦੇ ਐਮ ਐਲ ਏ ਦੀ ਤੁਲਨਾ ਕਰਾਂ ਨਾ ਤੇ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਕਿ ਜਿਹੜਾ ਭਾਸ਼ਣ ਦਿੰਦੇ ਉਹ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਿਕ ਕੁਰਸੀ ਮਾਲਦੇ ਹੋ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਮਿਲ ਗਈ ਹੈ مخਮਲ ਦੀ ਰਜਾਈ ਲੈਕ ਤੇ ਤਰਪਾਲ ਦਿਓ ਤਰਪਾਲ ਲੈਣ ਆਏ ਤੁਸੀਂ ਲੋਕ مخਮਲ ਦੀਆਂ ਰਜਾਈਆਂ ਪਹਿਣ ਆਲੇ ਹੁਣ ਬੜ ਗਏ ਤੁਸੀਂ ਸਾਡੇ ਸੂਬੇ ਨੂੰ ਲੁੱਟ ਰਹੇ ਹੋ ਅੱਜ ਵੀ ਸਾਡੇ ਸੂਬੇ ਦੇ ਵਿੱਚ ਲੁੱਟ ਖੋਟ ਪੂਰੀ ਹੈ ਤੁਸੀਂ ਬੋਡਾਂ ਦੇ ਉੱਤੇ ਰੋਜ਼ ਪੜਦੇ ਹੋ ਤੁਸੀਂ ਬੋਡਾਂ ਦੇ ਉੱਤੇ ਰੋਜ਼ ਇਸ਼ਤਿਹਾਰ ਵੇਖਦੇ ਹੋ ਮੁੱਖ ਮੰਤਰੀ ਕਹਿੰਦਾ ਮੈਂ ਨਵੀਂ ਮਹਿਰ ਕੱਢਣੀ ਹੈ ਮੈਂ ਪਹਿਲਾ ਇਤਿਹਾਸ ਰਚਨ ਜਾ ਰਿਹਾ ਮੈਂ ਨਵੀਂ ਨਹਿਰ ਕੱਢ ਰਿਹਾ ਕੱਲ ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਦਾ ਸੀਗਾ ਬਾਹਰ ਕੇ ਸੁੱਪੇ ਦੇ ਵਿੱਚ ਬੈਠਾ ਔਰ ਲੋਕਾਂ ਨੂੰ ਕੀ ਕਹਿ ਰਿਹਾ ਜਿਹੜੇ ਉੱਥੋਂ ਦੇ ਇਨਵੈਸਟਰ ਇਕੱਠੇ ਕਰਕੇ ਕਿ ਸਾਡੇ ਇੱਥੇ ਆ ਕੇ ਫੈਕਟਰੀਆਂ ਲਾਓ ਮੈਂ ਨਹੀਂ ਕਹਿੰਦਾ ਸੀ ਕਿਸੇ ਫੈਕਟਰੀ ਦੇ ਉਲਟਾਂ ਮੈਂ ਨਹੀਂ ਕਹਿੰਦਾ ਸੀ ਕਿਸੇ ਕਾਰੋਬਾਰ ਦੇ ਉਲਟਾਂ ਉਹਨਾਂ ਕੋਲ ਨਿਯਮ ਤੇ ਅਪਣਾਓ ਨਾ ਯਾਰ ਗੰਦਾ ਪਾਣੀ ਸਾਡਾ ਪਾਣੀ ਗੰਧਲਾ ਕਰ ਦਿੱਤਾ ਸਾਡੇ ਦਰਿਆ ਗੰਧਲੇ ਕਰ ਦਿੱਤੇ ਉਹਨਾਂ ਨੂੰ ਕਾਓ ਜੇ ਪੰਜਾਬ ਚ ਪੈਸਾ ਲਾਉਣਾ ਪੰਜਾਬ ਚ ਕੰਮ ਕਰਨਾ ਤੇ ਬੰਦਿਆਂ ਨੂੰ ਕਰਨਾ ਪਊਗਾ ਜਿਹੜੇ ਨਿਜਮ ਨੇ ਉਹ ਪਾਉਂਦੇ ਨੇ ਉਹ ਰੱਖਣੇ ਪੈਣਗੇ ਵਾਟਰ ਟ੍ਰੀਟਮੈਂਟ ਪਲਾਟ ਲਾਉਣੇ ਪੈਣਗੇ ਐਵੇਂ ਹਵਾ ਦੇ ਵਿੱਚ ਛੋਟੇ ਦਾ ਮਾਰੀ ਜਾਓ ਮੁੱਖ ਮੰਤਰੀ ਲਈ ਬਾਬਾ ਬੁੱਲੇ ਸ਼ਾਹ ਬੜਾ ਸੋਹਣਾ ਲਿਖਦੇ ਆ ਕਿ ਪਰ ਪਰ ਆਲਮ ਫਾਜ਼ਿਲ ਹੋਇਆ ਪਰ ਪਰ ਆਲਮ ਫਾਜ਼ਿਲ ਹੋਇਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵਰਤਾ ਮੰਦਰ ਮਸੀਤੀ ਕਦੇ ਮਨ ਆਪਣੇ ਵਿੱਚ ਤੂੰ ਮੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹ ਮੁੱਖ ਮੰਤਰੀ ਅਸਮਾਨੀ ਯੋੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ ਆਹ ਦਰਿਆ ਤੇ ਸਹੀ ਕਰਲਾ ਆ ਪੁੱਟਾ ਨਾਂ ਤੇ ਸਹੀ ਕਰਲਾ ਫੇਰ ਬਾਹਰ ਗੱਲਾਂ ਫੇਰ ਕਰੀ ਫੇਰ ਮੁੱਖ ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸਦਾ ਫੇਰ ਦੇਵੀ ਤੂੰ ਕਹਿੰਦਾ ਸਾਡਾ ਰੰਗਲਾ ਪੰਜਾਬ ਹੈ ਸੈਕਟਰੀ ਸਾਹਿਬ ਮੈਨੂੰ ਟਾਈਮ ਜਿੰਨਾ ਕੋਈ ਆ ਦੱਸ ਦਿਓ ਸਾਨੂੰ ਕਹਿਣਾ ਰੰਗਤ ਪਿਆਰ ਹੈ ਸਾਡਾ ਮੈਂ ਤੈਨੂੰ ਕਹਿਣਾ ਪੰਜਾਬ ਦਾ ਪਟਕ ਸਰਦਾਰ ਅਰਜੀਤ ਸਿੰਘ ਖੜਿਆ ਥੋੜੀ ਕੁਰਬਾਨੀ ਹੈ ਯਾਰ ਆ ਝੰਡੇ ਤੁਹਾਡੇ ਲੱਗੇ ਨੇ ਕਿਸਾਨਾਂ ਦੇ ਅੱਜ ਕਿੰਨੇ ਕਿਤੇ ਸਾਲਾਂ ਤੋਂ ਧਰਨੇ ਬੈਠੇ ਹੋ ਥੋੜੀਆਂ ਕੁਰਬਾਨੀਆਂ ਸਾਨੂੰ ਜੂਝਣਾ ਪੈਣਾ ਸੀ ਇੰਨਾ ਕੰਮ ਆਲੀ ਫਿਰ ਤੈਨੂੰ ਚੁਣਨ ਦੀ ਕੀ ਲੋੜ ਸੀਗੀ ਐਵੇਂ ਵਹਾ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜੰਨੇ ਆ ਵਹਾ ਦੇ ਵਿੱਚ ਗੱਲਾਂ ਕਰੀ ਜਾਂਦੇ ਮੇਨੀ ਹਕੀਕਤ ਹੈ ਹੀ ਕੁਛ ਨਹੀਂ ਤੁਸੀਂ ਕਰਦੇ ਕੀ ਹੋ ਸਾਨੂੰ ਲੋਕਾਂ ਨੂੰ ਉਲਝਾ ਕਿੱਥੇ ਲਿਆ ਤੁਸੀਂ ਆਟੇ ਦਾਲ ਦੇ ਵਿੱਚ ਸਾਨੂੰ ਉਲਝਾ ਕੇ ਰੱਖ ਦਿੱਤਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਮਾਰਿਆਂ ਨੂੰ ਵੰਡ ਕੇ ਮਗਰ ਲਾ ਲਓ ਆ ਸਾਡੀ ਸਰਕਾਰ ਚੱਲਣ ਲਈ ਹੈ ਇਹਦਾ ਕੰਮ ਹੀ ਕੋਈ ਨਹੀਂਗਾ ਅੱਜ ਕੱਲ ਦੇ ਰਾਜੇয়াল ਸਾਹਿਬ ਮੋਰਚਾ ਤੁਹਾਨੂੰ ਫੇਰ ਸਾਹਮਣਾ ਪੈਣਾ ਕੱਪ ਤੇ ਲੋਕਾਂ ਦੇ ਵਾਹਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ ਰਜਿਸਟਰੀ ਰੇਟਾਂ ਦੇ ਉੱਤੇ ਟੈਕਸ ਵਧਾ ਦਿੱਤੇ ਉਹ ਮਾਰੇ ਬੰਦੇ ਕੋਤੇ ਘਾਟ ਨਹੀਂ ਪੜਦਾ ਮਾਰੇ ਬੰਦੇ ਕੋਤੇ ਦੁਕਾਨ ਨਹੀਂ ਪੱਤੀ ਤੇ ਕਿੱਥੋਂ ਨੇ ਆਪਣੇ ਕਾਰੋਬਾਰ ਚਲਾਉਣੇ ਨੇ ਕਿੱਥੋਂ ਇਹਨੇ ਨੇ ਟੈਕਸ ਭਰਨੇ ਨੇ ਜੇ ਤੁਹਾਡੇ ਕੋਲ ਸਾਧਨ ਨਹੀਂ ਸੀਗੇ ਫਿਰ ਆਟਾ ਦਾਲ ਸਕੀਮ ਕੋ ਚਲਾਈ ਤੁਸੀਂ ਤੁਸੀਂ 32 ਫੀ ਦੇ ਲਾਰੇ ਕੋਲ ਆਏ ਸਾਨੂੰ ਲੋਕਾਂ ਨੂੰ ਇਹ ਗੱਲਾਂ ਨੂੰ ਚੁੱਪ ਦੀਆਂ ਨੇ ਬੋਲਣ ਵਾਲੇ ਬੰਦੇ ਉਹਨੂੰ ਚੰਗਿਆਰੀ ਲੱਗਦੇ ਬੋਲਣ ਵਾਲੇ ਬੰਦੇ ਅੰਦਰ ਤੇ ਹਮੇਸ਼ਾ ਤਲਵਾਰ ਨੁਕਾ ਕੇ ਰੱਖੀ ਜਾਂਦੀ ਹੈ ਪਰ ਮੁੱਖ ਮੰਤਰੀ ਮੈਂ ਤੈਨੂੰ ਕਹਿਣਾ ਕੰਨ ਖੋਲ ਕੇ ਸੁਣਨਾ ਇਸ ਪੰਜਾਬ ਦੀ ਬੋਲਦੇ ਰਹੇ ਆ ਇਸ ਪੰਜਾਬ ਲਈ ਬੋਲਦੇ ਰਾਵਾਂਗੇ ਇਸ ਪੰਜਾਬ ਲਈ ਮਰਾਂਗੇ ਇਸ ਪੰਜਾਬ ਨੂੰ ਪਿਆਰ ਕਰਦੇ ਆਂ ਅਸੀਂ ਲੋਕ ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਪੁਰਖਾਂ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ ਛਾਤੀ ਤੇ ਚੜ ਕੇ ਬੋਲਣਾ ਦਿੰਦਾ ਮੇਰੀ ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ ਤੇਰੇ ਅੱਗੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਤੁਹਾਨੂੰ ਸਾਨੂੰ ਇਹੋ ਜੇ ਇਹੋ ਜੇ ਕੰਮਾਂ ਦੀ ਮੋਰਚੇ ਲਾਉਣੇ ਪੈ ਰਹੇ ਆ ਸੂਬਾ ਜੂਝ ਰਿਹਾ ਸੂਬੇ ਦੇ ਵਿੱਚ ਕੋ ਲਾਂਡਰ ਨਹੀਂ ਰੋਜ਼ ਕਤਲ ਹੁੰਦੇ ਆ ਰੋਜ਼ ਫਰੋਤੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ ਲੋਕਾਂ ਦਾ ਕਾਰੋਬਾਰ ਬੰਦ ਹੁੰਦਾ ਪੁਲਿਸ ਆਤਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਇਹ ਸਾਡਾ ਸੂਬਾ ਯਾਰ ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿੰਨਾ ਜਿਵੇਂ ਦਿੱਲੀ ਫਤਿਹ ਹੋਈ ਸੀ ਨਾ ਇਸੇ ਤਰੀਕੇ ਫਤਿਹ ਹੋਣਾ ਚਾਹੀਦਾ ਮੈਂ ਬਾਰ ਬਾਰ ਮੈਂ بار-ਬਾਰ ਆਪਣੀ ਗੱਲ ਦਰਉਣਾ ਮੈਂ بار-ਬਾਰ ਇੱਕ ਗੱਲ ਕਹਿਣਾ ਕਿ ਸਾਨੂੰ ਲੋਕਾਂ ਨੂੰ ਲੜਨਾ ਪੈ ਰਿਹਾ ਸਾਨੂੰ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ ਹਰ ਸਾਡੇ ਸੂਬੇ ਦੀ ਸਿਆਸਤ ਕਿੱਥੇ ਚਲ ਗਈ ਆ ਇਹਦੇ ਉੱਤੇ ਵੀ ਪਰਚੋਲ ਕਰੋ ਇਹਦੇ ਉੱਤੇ ਵੀ ਝਾਤੀ ਮਾਰਿਆ ਕਰੋ ਕੋਈ ਸਿਆਸੀ ਪਾਰਟੀ ਕੋਈ ਸਿਆਸੀ ਪਾਰਟੀ ਦਾ ਪ੍ਰਧਾਨ ਇਹਨੂੰ ਮਾਂਚੈਸਟਰ ਕਹਿੰਦੇ ਆ ਪੰਜਾਬ ਦਾ ਜਦੋਂ ਇਲੈਕਸ਼ਨ ਲੜਨੀ ਹੁੰਦੀ ਤੇ ਇਹਨੂੰ ਸਭ ਤੋਂ ਵੱਧ ਹਾਂ ਹਟ ਲਿਸਟ ਦੇ ਉੱਤੇ ਰੱਖਿਆ ਜਾਂਦਾ ਵੀ ਇਥੋਂ ਪੈਸਾ ਬੜਾ ਇਕੱਠਾ ਹੁੰਦਾ ਲੁਧਿਆਣੇ ਦੇ ਵਿੱਚੋਂ ਅੱਜ ਚ ਲੁਧਿਆਣੇ ਦੀ ਮੁਸ਼ਕਲ ਕਿਸੇ ਸਿਆਸੀ ਪਾਰਟੀ ਦਾ ਆ ਕੋ ਤੁਹਾਡੇ ਕੋਲ ਆਇਆ ਕਿਉਂਕਿ ਇੰਨਾ ਲੋਕਾਂ ਨੇ ਸੂਪੇ ਨੂੰ ਇੰਨਾ ਲੋਕਾਂ ਨੇ ਵੋਟਾਂ ਦੇ ਅੱਗੇ ਤੇ ਧਣਾੜਾਂ ਦੇ ਅੱਗੇ ਗਿਰਵੀ ਰੱਖ ਦਿੱਤਾ ਮੈਂ ਸਾਰੇ ਪਾਰਟੀ ਵਾਲਿਆਂ ਨੂੰ ਕਹਿਣਾ ਕਿ ਪਾਤਰ ਸਾਹਿਬ ਬਹੁਤ ਵਧੀਆ ਲਿਖਦੇ ਇੰਨਾ ਬਾਰੇ ਕਿ ਰੰਗ ਬਰੰਗੇ ਕੁੱਕਰ ਬਾਂਗਾ ਈ ਕੋਰੀਆਂ ਸਾਰੇ ਇੱਕੋ ਦੇ ਨਾਰੇ ਮਾਰਦੇ ਰਹਿੰਦੇ ਨੇ ਥੱਲੇ ਰਿਜ਼ਲਟ ਕੁਝ ਹੈਗਾ ਹੀ ਨਹੀਂ ਹਾਰੇ ਬੰਦੇ ਨੂੰ ਆਪਣੀ ਵੋਟ ਦਾ ਜਸਕਾ ਪੈ ਗਿਆ ਕੋਈ ਸੱਤਾ ਤੋਂ ਉਤਰ ਨਹੀਂ ਚਾਹੁੰਦਾ ਬਾਹਰਲੇ ਮੁਲਖਾਂ ਚ ਜਾਓ ਉੱਥੇ ਕੀ ਕਰਦੇ ਨੇ ਜਿਹੜੇ ਹੁਕਮਰਾਨ ਨੇ ਉਹ ਅਗਲੀ ਪੀੜ੍ਹੀ ਦਾ ਸੋਚਦੇ ਨੇ ਤੇ ਸਾਡੇ ਜਿਹੜੇ ਬਣ ਜਾਂਦੇ ਆ ਨਾ ਉਹ ਸਿਰਫ ਆਪਣਾ ਸੋਚਦੇ ਆ ਤੇ ਆਪਣੀ ਪੀੜ੍ਹੀ ਦਾ ਸੋਚਦੇ ਆ ਕਿ ਸਾਡਾ ਘਰ ਕਿਵੇਂ ਭਰਨਾ ਸੋ ਬਹੁਤਾ ਸਮਾਂ ਨਹੀਂ ਸਟੇਜ ਸਖਤ ਸਿੰਘ ਸਾਹਿਬ ਕਹਿੰਦੇ ਆ ਹੋਰ ਵੀ ਬਹੁਤ ਸਾਰੇ ਮੇਰਾ ਤਾਂ ਬਹੁਤ ਜ਼ਿਆਦਾ ਸੂਝਵਾਨ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕ ਬੈਠੇ ਨੇ ਇਸ ਸਰਕਾਰ ਨੂੰ ਮੈਂ ਲਾਣਾ ਕਹਿ ਕਿ ਸਮਾਪਤੀ ਕਰਨ ਲੱਗਾ ਕਿ ਆਸ ਬੜੀ ਸੀ ਯਾਰ ਸਾਨੂੰ ਤੁਹਾਡੇ ਕੋਲੋਂ ਪਰ ਸਾਡੀਆਂ ਟੁੱਟ ਗਈਆਂ ਤੁਹਾਡੇ ਲਈ ਮੈਂ ਇਹ ਗੱਲ ਕਹਿਣਾ ਨਾ ਇਸ ਸਰਕਾਰ ਨੂੰ ਕਹਿਣ ਲੱਗਾ ਕਿ ਮਾਂ ਵੀ ਅੰਨੀ ਧੀ ਵੀ ਅੰਨੀ ਪੁੱਤ ਵੀ ਅਨਾ ਅਨਾ ਜਵਾਈ ਰੱਬ ਨੇ ਸਾਨੂੰ ਭਾਗ ਲਾਇਆ ਕੋ ਨੋ ਵੀ ਅੰਨੀ ਆਈ ਇਹ ਆਗ ਦਾ ਫੜ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਜਿੱਥੇ ਕਿਤੇ ਵੀ ਮੇਰੀ ਡਿਊਟੀ ਲਾਓਗੇ ਹੋ ਇਕੱਠਾ ਕੇ ਸੁਣੋਤਾ ਕਿੱਥੇ ਕਿਤੇ ਵੀ ਆਵਾਜ਼ ਮਾਰੋਗੇ ਅਰਤਲੀਆਂ ਵਾਂਗੂ ਪੜਦਾ ਹੂੰਗਾ ਧੰਨਵਾਦ ਤੁਹਾਡਾ